ਜਦੋਂ ਕਹਿੰਦੇ ਕੋਠੇ ਚੋਣ ਲੱਗ ਜਾਂਦੇ ਨੇ, ਜਾਂ ਤਾਂ ਫਿਰ ਅਸੀਂ ਮਿੱਟੀ ਪਾਉਣੇ ਆ ਜਾਂ ਫਿਰ ਥਾਪੇ ਲਾਉਣੇ ਆ।
ਲੈ ਵੀ ਮਿੱਤਰੋ, ਜਿਹੜੇ 2024 ਦੇ ਵਿੱਚ ਅਸੀਂ ਕੰਮ ਕਰਦੇ ਹਾਂ, ਉਹ ਤੁਹਾਡੇ ਸਾਹਮਣੇ ਅਸੀਂ ਪੇਸ਼ ਕਰਨ ਚੱਲੇ ਹਾਂ। ਤੇ ਮੀਂਹ ਪਿਆ ਸੀ ਪਹਿਲਾਂ, ਆਪਾਂ ਕੋਠੇ ਤੇ ਮਿੱਟੀ ਕੁੱਟ ਕੇ ਹਟੇ। ਹੁਣ ਆਪਾਂ ਖੇਤ 10 ਕਰੋੜ ਰੇਹੜੀ ਤੇ ਮੋਟਰਸਾਈਕਲ ਲੈ ਕੇ ਗਏ ਹਾਂ, ਕੱਖ ਲੈ ਕੇ ਆਏ ਹਾਂ। ਇਦੋਂ ਬਾਅਦ ਰਾਹ ਦੇ ਵਿੱਚ ਤੁਹਾਨੂੰ ਉਹ ਰੋਡ ਦਿਖਾਉਣੇ ਆ ਜਿਹਦੇ ਉੱਤੇ ਸੁਖਬੀਰ ਬਾਦਲ ਕਹਿੰਦਾ ਸੀ, ਬੰਬ ਮਾਰਿਓ ਸੜਕਾਂ ਟੁੱਟਦੀਆਂ ਨਹੀਂ। ਆਜੋ ਤੁਹਾਨੂੰ ਦਿਖਾਉਣੇ ਆ। ਬੰਬ ਨਹੀਂ ਮਾਰਿਆ, ਬਸ ਥੋੜ੍ਹਾ ਜਿਹਾ ਰੱਬ ਨੂੰ ਕਹਿ ਕੇ ਮੀਂਹ ਪਵਾਇਆ ਸੀਗਾ। ਇੰਨੀ ਘੈਂਟ ਸੜਕ ਬਣੀ ਹੋਈ ਆ, ਛੱਡ ਦਿਓ ਗੱਲਾਂ, ਤੁਸੀਂ ਸੜਕ ਦੇ ਦਰਸ਼ਨ ਕਰੋ ਯਾਰ। ਕਿਸੇ ਪਿੰਡ ਦੇ ਵਿੱਚ ਜੇ ਇਹੋ ਜਿਹੀ ਸੜਕ ਤੁਸੀਂ ਬਣਵਾਉਣੀ ਚਾਹੁੰਦੇ ਹੋ ਤਾਂ ਸਾਡੇ ਪਿੰਡ ਬਰੌਂਡ ਪਿੰਡ ਨਾਲ ਗੱਲਬਾਤ ਕਰ ਲਿਓ, ਕਿਉਂਕਿ ਪਿੰਡਾਂ ਦਾ ਪਾਣੀ, ਨਾਲੀਆਂ ਦਾ ਪਾਣੀ, ਰੂੜੀਆਂ ਦਾ ਪਾਣੀ, ਮੱਸੀ ਮੋਟਰਾਂ ਦਾ ਪਾਣੀ, ਨਲਕਿਆਂ ਦਾ ਪਾਣੀ ਸਾਰਾ ਸੜਕਾਂ 'ਤੇ ਛੱਡ ਕੇ, ਗਾਰਾ ਪਾ ਕੇ, ਮਿੱਧ ਕੇ ਪੂਰੀ ਤਰ੍ਹਾਂ ਸੜਕ ਪੂਰੀ ਘੈਂਟ ਬਣੀ ਹੋਈ। ਐਂ ਥੋੜ੍ਹਾ ਵੀ ਬਾਈ ਯਾਰ ਸੜਕ ਦੇ ਉੱਤੇ ਕੋਈ ਰੇਤਾ ਉੱਡ ਜੂ। ਜੇ ਕਿਸੇ ਨੇ ਇਹੋ ਜਿਹੀ ਸੜਕ ਬਣਾਉਣੀ ਹੈ ਤਾਂ ਸਾਡੇ ਪਿੰਡ ਵਾਲਿਆਂ ਨਾਲ ਸੰਪਰਕ ਕਰ ਲਿਓ। ਫਿਰਨੀਆਂ 'ਤੇ ਹੱਸਦੇ ਨੇ, ਨੱਚਦੇ ਨੇ ਅਤੇ ਟੂਲ ਪਲਾਜ਼ੇ ਵਾਲੀਆਂ ਗੱਡੀਆਂ ਮਿੱਧ ਕੇ ਜਾਂਦੇ ਨੇ। ਸੜਕ ਪੂਰੀ ਘੈਂਟ ਬਣੀ ਆ, ਲੈ ਕਿਆ ਬਾਤ ਆ, ਰੌਣਕਾਂ ਲੱਗੀਆਂ ਪਈਆਂ ਨੇ ਮਿੱਤਰੋ। ਨਾ ਕਿਸੇ ਦੇ ਉੱਤੇ ਰੇਤਾ ਪੈਂਦਾ, ਨਾ ਕਿਸੇ ਦੇ ਉੱਤੇ ਸਿੱਟਾ ਪੈਂਦਾ। ਦੇਖੋ ਸਾਰੇ, ਨਾ ਕੋਈ ਟਾਇਰ ਗਰਮ ਹੁੰਦਾ, ਨਾ ਗੱਡੀ ਗਰਮ ਹੁੰਦੀ, ਹੌਲੀ ਹੌਲੀ ਜਾਂਦੀ। ਦੇਖੋ ਆਨੰਦ ਲੱਗਿਆ ਪਿਆ, ਦੇਖ ਲੋਕ ਨਜ਼ਾਰੇ ਲੈਂਦੇ ਨੇ, ਧੂਈਆਂ ਲਾ ਕੇ ਬੈਠੇ ਨੇ ਕੋਲੇ ਸੜਕ ਦੇ। ਨਜ਼ਾਰਾ ਬਈ ਸੜਕ ਦੇ ਉੱਪਰ ਐਂ ਥੋੜ੍ਹਾ ਵੀ ਯਾਰ ਤੁਹਾਡੇ 'ਤੇ ਰੇਤਾ ਪੈ ਜੂ। ਜੇ ਕਿਸੇ ਨੇ ਲੰਘਣਾ ਬਾਈ, ਸਾਡੇ ਪਿੰਡ ਵਾਲੀ ਸੜਕ ਪੁੱਛ ਕੇ ਲੰਘਿਆ ਕਰੋ ਵੀ ਲੋਹਾ ਖੇੜੇ ਨੂੰ ਕਿਹੜੀ ਸੜਕ ਜਾਂਦੀ ਹੈ ਜਿਹਦੇ ਉੱਤੇ ਰੇਤਾ ਨਹੀਂ ਉੱਡਦਾ ਹੈਗਾ। ਇਹ ਸੜਕ ਉੱਤੋਂ ਦੀ ਹਰ ਇੱਕ ਟੂਲ ਪਲਾਜ਼ੇ ਵਾਲਾ ਬਚਾ ਕੇ ਗੱਡੀ ਲੈ ਕੇ ਲੰਘਾ ਕੇ ਲੈ ਕੇ ਜਾਂਦਾ, ਠੰਡੇ ਟਾਇਰ ਕਰਕੇ ਲੈ ਕੇ ਜਾਂਦਾ, ਠੰਡਾ ਇੰਜਣ ਕਰਕੇ ਲੈ ਕੇ ਜਾਂਦਾ। ਮਿੱਤਰੋ, ਇਹ ਰੋਜ਼ ਦਾ ਗੇੜਾ, ਜਦੋਂ ਮੀਂਹ ਪੈ ਜਾਂਦਾ ਸਾਡੇ ਖੇਤਾਂ ਨੂੰ ਇਹੀ ਰਾਹ ਬਹੁਤ ਘੈਂਟ ਆ, ਅਸੀਂ ਇੱਧਰ ਦੀ ਆਉਂਦੇ, ਇੱਥੇ ਵੀ ਮਾੜੇ ਮੰਗ ਤੇ ਸਾਡੇ ਘੈਂਟ ਯਾਰਾਂ ਦੇ ਯਾਰ ਇੱਥੋਂ ਦੀ ਲੰਘਦੇ ਨੇ ਵੀ ਇਹ ਰੋਡ ਉੱਥੋਂ ਦੀ ਆਉਣਾ। ਲੈ ਵੀ ਮਿੱਤਰੋ, ਇਹ ਤੁਹਾਨੂੰ ਦੱਸੀ ਹੱਡ ਬੀਤੀ ਰਾਹ ਦੀ, ਰੋਡ ਦੀ, ਵੀ ਸਾਡੇ ਖੇਤੋਂ ਜਦੋਂ ਅਸੀਂ ਇੱਧਰ ਦੀ ਆਉਣਾ ਤਾਂ ਰਾਹ ਇੱਦਾਂ ਦਾ ਹੁੰਦਾ। ਲੈ ਵੀ ਮਿੱਤਰੋ, ਵੀਡੀਓ ਦੇ ਨਾਲ ਬਣੇ ਰਹੋ, ਤੁਹਾਨੂੰ ਸਾਰੇ ਕੰਮ ਗਿਣਾਵਾਂ ਮੈਂ ਦਿਨੇ ਕਰਦਾ ਕੀ ਕੰਮ ਆ। 2024 ਦੇ ਕੰਮ ਗਿਣਾ ਰਿਹਾ ਤੁਹਾਨੂੰ ਅੱਜ। ਲੈ ਮਿੱਤਰੋ, ਘਰੇ ਆ ਕੇ ਖੁਸ਼ੀ ਬੰਨ੍ਹੀ ਪਈ ਸੀ ਇੱਧਰ, ਬਿੱਲੂ, ਰਾਜਾ, ਰਾਣੋ ਤੇ ਅੰਦਰ ਖੜ੍ਹੇ ਨੇ। ਲੈ ਵੀ ਧਾਰਾਂ ਧੂਰਾਂ ਚੋਣੀਆਂ ਨੇ, ਤੁਹਾਨੂੰ ਸਾਰਾ ਕੁਝ ਦਿਖਾਵਾਂਗੇ। ਲੈ ਮਿੱਤਰੋ, ਪਹਿਲਾਂ ਮੈਂ ਕੋਠੇ 'ਤੇ ਚੜ੍ਹਿਆ, ਮਿੱਟੀ ਮੁੱਟੀ ਮਿੱਧ ਕੇ ਹਟਿਆ ਸੀ। ਫਿਰ ਫਤਿਹ ਉੱਧਰ ਬੈਠੇ, ਫਤਿਹ ਨੂੰ ਪੰਜ ਸੱਤ ਗਾਲਾਂ ਕੱਢੀਆਂ। ਮੈਂ ਕਿਹਾ ਇੱਧਰ ਆ ਜਾ, ਤੂੰ ਬੰਦਾ ਬਣ ਜਾ, ਤੇਰੇ ਪੈਣਗੀਆਂ। ਉੱਧਰ ਚੜ੍ਹ ਕੇ ਤਾਂ ਖੜ੍ਹ ਗਿਆ। ਮੈਂ ਕਿਹਾ ਫਿਰ ਮੇਰੇ ਪਿੱਛੇ ਮੇਰੀ ਮਾਂ ਕਹਿੰਦੀ ਆਹ ਥਾਪਾ ਲੈ ਲੈਣਾ, ਕੁੱਟ ਲਾ। ਮੈਂ ਕਿਹਾ ਨਹੀਂ, ਵਧੀਆ ਜਿਹਾ ਥਾਪਾ ਲਿਆ ਕੇ ਤੇ ਇੱਥੋਂ ਚੋਂਦਾ ਸੀ ਮਿੱਤਰੋ। ਫਿਰ ਆਪਾਂ ਥਾਪੋ ਥਾਪੀ ਹੋਏ ਵੀ ਕੋਈ ਗਲੀ ਚੋਂਦੇ ਸੀ, ਉਹ ਕੁੱਟਤੀ ਸਾਰੀ ਤਾਰ ਪਰਾਂ ਕਰਕੇ। ਮਿੱਤਰੋ, ਗੁਰਦੁਆਰੇ ਲਵੇ ਆਪਣਾ ਘਰ ਆ ਤੇ ਲੰਘੇ ਜਾਂਦੇ ਜਵਾਕ ਜਿਹੇ ਮੈਨੂੰ ਕਹਿੰਦੇ ਕਿਵੇਂ ਚਾਚਾ? ਮੈਂ ਕਿਹਾ ਠੀਕ ਠਾਕ ਆ ਮਿੱਤਰੋ। ਇਹ ਤੋਂ ਬਾਅਦ ਫਿਰ ਖੁਸ਼ੀ ਲਵੇ, ਖੁਸ਼ੀ ਨਾਲ ਫਿਰ ਮੈਂ ਚੌੜ ਕਰਨ ਲੱਗਾ। ਖੁਸ਼ੀ ਮੇਰਾ ਬਾਹਲਾ ਕਰਦੀ ਆ, ਦੇਖੋ ਇੰਨਾ ਕਰਦੀ ਹੈ, ਇੰਨਾ ਕਰਦੀ ਆ, ਰੱਬ ਜਾਣਦਾ। ਕਿਆ ਬਾਤ ਆ।
ਆ ਲਿਆ ਮੇਰਾ ਠੱਠਾ ਗੁਰੂ ਬੈਠਾ, ਇਹ ਬੱਸਾ ਗੁਰੂ ਆ ਮਿੱਤਰੋ, ਇਹਨੂੰ ਆਪਾਂ ਛੱਡਣਾ ਛੱਡਣਾ ਨਹੀਂ ਹੈਗਾ ਹਾਲੇ, ਇਹਨੂੰ ਸਿਆਲ ਸਿਆਲ ਇਹਨੂੰ ਕੱਖ ਖਵਾਉਣੇ ਨੇ ਮਿੱਤਰੋ। ਉਧਰ ਖੁਸ਼ੀ ਵੀ ਕਹਿੰਦੀ ਮੈਨੂੰ ਛੱਡ, ਇੱਧਰੋਂ ਇਹ ਕਹਿੰਦਾ ਮੈਨੂੰ ਛੱਡ, ਕਿਹਨੂੰ ਕਿਹਨੂੰ ਛੱਡੀ ਜਾਵਾਂ ਬਾਈ। ਮੈਨੂੰ ਭੌਂਕਦੀ ਆ, ਕਹਿੰਦੀ ਭੌਂ ਭੌਂ ਖਾ ਜੂੰ ਤੈਨੂੰ ਕੱਚੇ ਨੂੰ। ਕੀ ਕਰੀਏ ਬਈ, ਕਿੱਥੇ ਲੇਖੇ ਦਵਾਂ ਮਿੱਤਰੋ। ਹਾਲੇ ਟੋਕਾ ਕਰਨ ਵਾਲਾ ਪਿਆ, ਮੱਝਾਂ ਹਾਕਾਂ ਮਾਰਦੀਆਂ ਨੇ। ਮਾਂ ਮੇਰੀ ਕਹਿੰਦੀ ਠੰਡ ਹੈ, ਪਸ਼ੂ ਅੰਦਰ ਕਰ ਦੇ। ਮੈਂ ਕਿਹਾ ਪਹਿਲਾਂ ਰੇਹੜੀ ਗੋਹੇ ਵਾਲੀ ਰੂੜੀ 'ਤੇ ਲਾ ਕੇ ਆਉਣੇ, ਫਿਰ ਗੱਲਬਾਤ ਕਰਦੇ। 2 ਕੁ ਮਿੰਟ ਮੈਂ ਕਿਹਾ ਚੌੜ ਇਹਦੇ ਨਾਲ ਕਰ ਲਈਏ। ਮੇਰਾ ਬਾਹਲਾ ਜ਼ਿਆਦਾ ਕਰਦੀ ਹੈ, ਇੰਨਾ ਤਾਂ ਮੇਰੇ ਘਰ ਦੇ ਨਹੀਂ ਕਰਦੇ ਜਿੰਨਾ ਮੇਰੇ ਕੁੱਤੇ ਕਤੀੜ ਕਰਦੇ ਨੇ ਯਾਰ। ਕਤੀੜ ਨਹੀਂ ਹੈਗੇ, ਇਹ ਮੇਰੀ ਪਿਆਰੀ ਪਿਆਰੀ ਖੁਸ਼ੀ ਹੈ। ਲੈ ਮੈਨੂੰ ਛੱਡ ਦੇ, ਛੱਡ ਦੇ, ਲੈ ਇੰਨਾ ਪਿਆਰ, ਇੰਨਾ ਮਾਣ, ਇੰਨਾ ਲਾਡ ਕਰਦੀ ਹੈ। ਲੈ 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 ਲੈ, ਮਰ ਜਾਣੀ, ਕਿੰਨਾ ਪਿਆਰ ਕਰਦੀ ਆ ਓਏ। ਇੰਨਾ ਜੇ ਕਿਸੇ ਨੂੰ ਪਿਆਰ ਕਰਦੀ ਹੋਏ ਕੁੱਤੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਅੱਗੇ ਵੀਡੀਓ ਸੁਣੀ ਚੱਲਿਓ ਤੁਸੀਂ, ਨਜ਼ਾਰੇ ਆਉਣਗੇ। 2024 ਦੇ ਵਿੱਚ ਮੈਂ ਕੀ ਕੰਮ ਕਰਦਾ, 2025 ਦੇ ਵਿੱਚ ਇਹੀ ਕੰਮ ਕਰਨਾ ਆਪਾਂ। ਕੋਈ ਆਪਣੇ ਭਾ ਦਾ 2025 ਰੋਜ਼ ਹੀ ਆ ਬਾਈ, ਠੀਕ ਆ। ਇਹ ਨਵੇਂ ਸਾਲ ਸੋਚੇ ਮੋਚੇ ਲੋਕਾਂ ਦੇ ਹੁੰਦੇ ਨੇ, ਸਾਡੇ ਤਾਂ ਉਹੀ ਨੇ ਕੁੱਤੇ ਕਤੀੜਾਂ ਨਾਲ ਅਤੇ ਡੰਗਰਾਂ ਨਾਲ, ਗੋਹਾ ਗੋਹੇ 'ਤੇ ਹੋਣਾ, ਮਿੱਟੀ ਮਿੱਟੀ ਨਾਲ ਹੋਣਾ। ਬਸ ਸਾਡਾ ਜੱਟਾਂ ਦਾ ਕੰਮ ਇਹੀ ਆ ਮਿੱਤਰੋ। ਗੋਹਾ ਲਾਏ, ਗੋਹਾ ਚੱਕਤਾ, ਗੋਹਾ ਪਾ ਲਿਆ, ਗੋਹਾ ਲਾਹ ਲਿਆ, ਕੱਖ ਲਿਆਏ, ਕੱਖ ਵੱਢ ਲਏ, ਕੱਖ ਪਾ ਤੇ, ਕੱਖ ਰਲਾ ਤੇ, ਕੱਖ ਟੋਕਾ ਕਰਤਾ, ਬਸ ਇਹੀ ਕੰਮ ਆ ਸਾਡਾ 2024 ਦੇ ਵਿੱਚ, 2025 ਦੇ ਵਿੱਚ ਵੀ ਇਹੀ ਕੰਮ ਆ। ਦਿਨ ਚੜ੍ਹਿਆ ਨਹੀਂ, ਬਸ ਧਾਰਾਂ ਕੱਢ ਲਓ, ਪਾਣੀ ਪਿਆ ਦਿਓ, ਨਵ੍ਹਾ ਦਿਓ, ਉੱਥੇ ਬੰਨ੍ਹ ਦਿਓ, ਗਿੱਲਾ ਕਰ ਦਿਓ, ਸੁੱਕਾ ਕਰ ਦਿਓ, ਸੰਨੀ ਕਰ ਦਿਓ, ਤੂੜੀ ਪਿਆ, ਪਾਣੀ ਪਿਆ ਦਿਓ, ਬਸ ਇਹੀ ਕੰਮ ਚੱਲੀ ਜਾਂਦਾ ਬਾਈ। ਇਹ ਤਾਂ ਤੁਹਾਡੇ ਸੋਸੇ ਮੁੰਡੇ 2025 ਚੜ੍ਹ ਗਿਆ, ਆਏ ਹੋਏ ਬਾਹ ਨਵੇਂ ਯਾਰ ਆਉਣਗੇ, ਪੁਰਾਣੇ ਸਾਡੇ ਯਾਰ ਉਹੀ ਨੇ ਪੰਜ ਸੱਤ ਜਿਹੜੇ ਸਾਡੇ ਨਾਲ ਹੈਗੇ ਨੇ ਨੰਗ ਮਲੰਗ। ਅਸੀਂ ਬਾਹਲੇ ਯਾਰਾਂ ਤੋਂ ਕੀ ਲੈਣਾ। ਹੁਣ ਖੁਸ਼ੀ 2 ਕੁ ਮਿੰਟ ਕਰਨਾ ਦੇ ਕੰਮ, ਮੈਂ ਗੋਹਾ ਲਾ ਕੇ ਆਉਣਾ ਰੂੜੀ 'ਤੇ। ਅਤੇ ਆਹ ਦੇਖੋ, ਹੋ ਹੋ, ਚੱਲਿਆ ਲੈ ਮੋਟਰਸਾਈਕਲ ਫਿਰ ਚੱਕਿਆ, ਗੋਹੇ ਦੀ ਭਰੀ ਟਰਾਲੀ, ਆਪਾਂ ਚੱਲੇ ਹਾਂ ਲਾਹੁਣ ਆਪਣੇ ਰੂੜੀ 'ਤੇ ਮਿੱਤਰੋ। ਉੱਥੇ ਕੋਈ ਦੋ ਤਿੰਨ ਰੇਹੜੀਆਂ ਹੋਰ ਹੀ ਕੋਈ ਲਾ ਗਿਆ ਆਪਣੇ ਯਾਰ, ਚਲੋ ਰੇਹ ਹੀ ਵਧੀਆ, ਕੋਈ ਚੱਕਰ ਨਹੀਂ ਹੈਗਾ। ਲੈ ਵੀ ਕੁੱਤੇ ਬਿੱਲੇ ਆਪਣਾ ਸਵਾਗਤ ਕਰਦੇ ਜਦੋਂ ਆਪਾਂ ਪਹੁੰਚੇ। ਲੈ ਕੁੱਤੀ ਨੇ ਆਪਣਾ ਸਵਾਗਤ ਕੀਤਾ, ਜੀ ਆਇਆਂ ਨੂੰ, welcome. ਲੈ ਮਿੱਤਰੋ, ਮੁੰਡੇ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਲੋਕ ਹਾਰ ਚੱਕੀ ਬੈਠੇ ਨੇ, ਕੁੱਤਾ ਹੀ ਸਵਾਗਤ ਕਰਦੇ ਨੇ। ਕਿਆ ਬਾਤ, ਉੱਚੀ ਗੱਲਬਾਤ ਆ ਮਿੱਤਰੋ। ਫਿਰ ਘਰੇ ਆਏ, ਘਰੇ ਆ ਕੇ ਆਪਾਂ ਪਹਿਲਾਂ ਕੀਤਾ ਮਸ਼ੀਨ 'ਤੇ ਟੋਕਾ, ਟੋਕਾ ਕਰਕੇ ਕੰਮ ਨਿਬੇੜ ਕੇ ਰੱਖਤਾ। ਮੈਂ ਕਿਹਾ ਉਹਦੇ ਉੱਪਰ ਕੱਖ ਕੁੱਖ ਰਲਾਵਾਂਗੇ, ਠੰਡ ਹੋਈ ਪਈ ਆ। ਫਿਰ ਮੈਂ ਖੁਸ਼ੀ ਨੂੰ ਕਿਹਾ, ਮੈਂ ਕਿਹਾ ਕੀ ਹਾਲ ਹੈ? ਖੁਸ਼ੀ ਬਿਨਾਂ ਮੇਰਾ ਕਿੱਥੇ ਜੀ ਲੱਗਦਾ। ਕਹਿੰਦੀ ਮੈਨੂੰ ਖੰਜੂਰਾਂ ਖਵਾ ਦੇ। ਲੈ ਮਿੱਤਰੋ, ਆਪ ਨੂੰ ਕਿਤੇ ਰੋਟੀ ਨਹੀਂ ਮਿਲੀ, ਮੈਂ ਕੁੱਤੀ ਨੂੰ ਖੰਜੂਰਾਂ ਪਾਈ ਜਾਣਾ। ਕੀ ਯਾਰ ਕਰਾਂ ਮੈਂ, ਕੁੱਤੀ ਨੂੰ ਮੈਂ ਸਾਬਣ ਨਾਲ ਨਵ੍ਹਾਉਣਾ, ਆਪ ਕੁੱਤੇ ਲਈ ਸਾਬਣ ਨਾਲ ਨਵ੍ਹਾਉਣਾ, ਕੀ ਗੱਲ ਬਾਤ ਆ। ਖੰਜੂਰਾਂ ਖਵਾਈਆਂ ਨੇ, ਅੱਜ ਤੱਕ ਮੈਨੂੰ ਕਿਤੇ ਰੋਟੀ ਨਹੀਂ ਮਿਲੀ, ਇਹਨੂੰ ਖੰਜੂਰਾਂ ਖਵਾਉਣਾ ਬਾਈ। ਕਮੈਂਟ ਕਰਕੇ ਦੱਸੋ ਜਿਹੜੇ ਜਿਹੜੇ ਕੁੱਤਿਆਂ ਨੂੰ ਖੰਜੂਰਾਂ ਖਵਾਉਂਦੇ ਨੇ। ਮੈਂ ਦੇਖੋ ਖੰਜੂਰਾਂ ਖਵਾਈ ਜਾਂਦਾ। ਲੈ ਮਿੱਤਰੋ, ਇਹ ਤੋਂ ਬਾਅਦ ਆਪਾਂ ਚੱਲੇ ਹਾਂ ਧਾਰ ਕੱਢਣ, ਟਾਈਮ ਹੋ ਗਿਆ, ਬਾਲਟੀ ਚੱਕ ਲਈ। ਲੈ ਵੀ ਗਰਮ ਜਿਹਾ ਪਾਣੀ ਪਾ ਕੇ ਆਪਾਂ ਮੱਝਾਂ ਦੋ ਕੀਤੀਆਂ ਅੰਦਰ ਅਤੇ ਇੱਕ ਦੀ ਮੈਂ ਕੱਢ ਲਾਂ, ਇੱਕ ਦੀ ਮੇਰੀ ਭਾਬੀ ਧਾਰ ਕੱਢਣ ਲੱਗ ਗਈ।
ਲੈ ਵੀ ਮੱਝ ਇੱਕ ਅੰਦਰ ਕਰਤੀ ਤੇ ਦੂਜੀ ਮੱਝ ਨੂੰ ਵੀ ਅੰਦਰ ਕਰਨ ਲੱਗੇ ਆਪਾਂ। ਤੇ ਕੱਟੇ ਵੱਛਿਆਂ ਥੱਲੇ ਸੁੱਕ ਖਣਿਆ ਕੇ, ਤੁਹਾਨੂੰ ਵਿੱਚ ਜਾਣਕਾਰੀ ਵੀ ਮਿਲੂਗੀ ਵੀਡੀਓ ਦੇ ਵਿੱਚ, ਸਾਰੀਆਂ ਮੱਝਾਂ ਥੱਲੇ ਤੂੜੀ ਖਣਿਆਈ ਹੋਈ ਆ। ਇਹ ਨਹੀਂ ਹੈਗਾ ਵੀ ਹੈ ਨਾ, ਮੀਂਹ ਪੈਂਦਾ ਸੀ, ਮੌਸਮ ਖਰਾਬ ਸੀਗਾ, ਠੰਡ ਹੋਈ ਪਈ ਸੀ, ਲੂਣੀਆਂ ਜਿਹੀਆਂ ਵੱਟੀਆਂ ਵੱਟੀਆਂ, ਮੱਝ ਤੜਾਈ ਜਾਂਦੀ ਸੀ ਸੰਗਲ, ਕਹਿੰਦੀ ਮੈਂ ਤੋੜ ਕੇ ਆਪੀ ਕੱਟੇ ਨੂੰ ਚੁੰਘਾ ਦੂੰ। ਮੈਂ ਕਿਹਾ ਨਾ, ਇਹ ਕੰਮ ਨਾ ਕਰੀਂ। ਲੈ ਮਿੱਤਰੋ, ਕੱਟਾ ਆਪਾਂ ਸੱਦਿਆ ਤੇ ਥੋੜ੍ਹਾ ਜਿਹਾ ਚੁੰਘਾਵਾਂਗੇ, ਮੈਨੂੰ ਪਤਾ ਫਿਰ ਨਾ ਥੋੜ੍ਹਾ ਜਿਹਾ ਚੁੰਘਾਵਾਂਗੇ ਆਪਾਂ, ਚੁੰਘਣ ਨਹੀਂ ਦਿੰਦੇ, ਤੁਹਾਨੂੰ ਪਤਾ ਵੀ ਧਾਰਾਂ ਆਪਾਂ ਆਪ ਹੀ ਕੱਢਣੀਆਂ ਮਿੱਤਰੋ। ਇੱਦੂ ਬਾਅਦ ਕੱਟਾ ਆਪਾਂ ਬੰਨ੍ਹਿਆ ਤੇ ਧਾਰਾਂ ਲਾ ਕੇ ਚੋਣ, ਤੇ ਫਤਿਹ ਵੀ ਚੋਊਗਾ, ਤੁਹਾਨੂੰ ਦਿਖਾਵਾਂਗੇ ਧਾਰਾਂ। ਤੇ ਸਾਰੇ ਪਾਸੋਂ ਮੂਹਰੇ ਮੂਹਰੇ ਬੰਦ ਕਰਦੇ, ਦੇਤੀ ਥਾਪੀ ਮਿੱਤਰੋ। ਆਹ ਕੱਢ ਲਿਆ ਆਪਾਂ ਦੁੱਧ, 2, 3, 4, 5 ਲੀਟਰ। ਤੇ ਇੱਧਰ ਲੱਗਿਆ ਪਿਆ ਕਹਿੰਦੇ ਫਤਿਹ ਧਾਰ ਕੱਢਣ, ਤੁਹਾਨੂੰ ਦਿਖਾਉਣੇ ਆ। ਲੈ ਵੀ ਫਤਿਹ ਤੇ ਉਹਦੀ ਮੰਮੀ ਲੱਗੇ ਪਏ ਨੇ। ਲੈ ਫਤਿਹ ਨੇ ਵੀ ਬਾਲਟੀ ਚੋ ਲਈ। ਫਤਿਹ ਕਹਿੰਦਾ ਮੈਨੂੰ ਸਿੱਖ ਲੈਣ ਦੇ। ਮੈਂ ਕਿਹਾ ਤੂੰ ਕਾਹਨੂੰ ਸਿੱਖਦਾ, ਮੇਰੇ ਹੱਥ ਪਈ ਹੋਈ ਆ ਧਾਰ। ਮਿੱਤਰਾ, ਮੈਂ ਕਿਤੇ ਰਾਤ ਨਹੀਂ ਰਹਿੰਦਾ, ਹਰ ਇੱਕ ਕੋਈ ਮਰਜ਼ੀ ਪ੍ਰੋਗਰਾਮ ਹੋਵੇ, ਕਿੱਥੇ ਮਰਜ਼ੀ ਜਾਣਾ ਹੋਵੇ, ਮੈਨੂੰ ਭੱਜਣਾ ਪੈਂਦਾ। ਮੈਂ ਕਿਹਾ ਨਾ ਸਿੱਖ, ਕਹਿੰਦਾ ਮੈਂ ਤਾਂ ਸਿੱਖੂੰਗਾ। ਮੈਂ ਕਿਹਾ ਸਿੱਖ ਲਾ, ਬਹੁਤ ਔਖਾ। ਕਹਿੰਦਾ ਧਾਰਾਂ ਧੂਰਾਂ ਕੱਢਣਾ ਜ਼ਮਾਨਾ ਗਿਆ ਅੱਜ ਕੱਲ੍ਹ, ਇਹ ਤਾਂ ਜਲੂਸ ਹੀ ਕੱਢਦੀਆਂ ਨੇ। ਵੀਰੇ ਨਾ ਕੱਢੋ, ਨਾ ਕੱਢੋ। ਚਲੋ ਭਾਈ ਮੰਨਿਆ ਨਹੀਂ, ਕਹਿੰਦਾ ਮੈਂ ਤਾਂ ਕੱਢੂੰਗਾ। ਮੈਂ ਤੇਰੀ ਮਰਜ਼ੀ ਆ ਭਾਈ। ਫਿਰ ਮੈਂ ਆਖਿਆ ਚਲੋ ਕੱਢ ਲਾ ਭਾਈ, ਮੈਂ ਤਾਂ ਚੱਲਿਆ ਬਾਲਟੀ ਲੈ ਕੇ। ਫਿਰ ਗਾਈ ਨੂੰ ਕਿਹਾ ਖੜ੍ਹੀ ਹੋ ਜਾ। ਇਹ ਤੋਂ ਬਾਅਦ ਇਹ ਪਈ ਆ ਸੁੱਤੀ, ਲੈ ਡੱਕ ਕੇ ਇਹ ਸੌਂ ਗਈ। ਲੈ ਵੀ ਇਹ ਤੋਂ ਬਾਅਦ ਬਾਲਟੀ ਆਪਾਂ ਦੁੱਧ ਵਾਲੀ ਧਰਨ ਵਾਗੇ, ਦੂਜੀ ਬਾਲਟੀ ਫੇਰ ਚੱਕ ਲਈ ਇੱਕ। ਚਲੋ ਜੀ ਗਾਈ ਦੀ ਧਾਰ ਕੱਢਦੇ ਹੁਣ ਗਰਮ ਪਾਣੀ ਪਾਉਣ ਵਾਗੇ। ਇਹ ਤੋਂ ਬਾਅਦ ਚੱਕਿਆ ਆਪਾਂ ਕੌਲਾ ਦਾਣੇ ਦਾ ਭਰਿਆ, ਵੱਡੀ ਸਾਰੀ ਬਾਟਲੀ ਜੀ, 2-2.5 ਕਿੱਲੋ ਵਿੱਚ ਦਾਣਾ ਪੈ ਜਾਂਦਾ। ਚਲੋ ਵੀ ਆਪਾਂ ਲਿਆ ਕੇ ਹੁਣ ਕੱਖ ਰਲਾ ਤੇ, ਤੇ ਗਾਈ ਮੂਹਰੇ ਛੱਟਾਂਗੇ। ਗਾਈ ਦੇ ਛੱਡ ਕੇ ਬੱਸਾ, ਫਿਰ ਇਹ ਤੋਂ ਬਾਅਦ ਆਪਾਂ ਮਿੱਤਰੋ ਨਿਆਣਾ ਬੰਨ੍ਹਣਾ, ਨਿਆਣਾ ਬੰਨ੍ਹ ਕੇ ਫਿਰ ਆਪਾਂ ਧਾਰ ਕੱਢਾਂਗੇ। ਇਹਦੇ ਸ਼ਰਤੀ ਲਾਈ ਮਿੱਤਰੋ, ਅਸੀਂ ਸੁੱਕਾ ਹੀ ਦਾਣਾ ਸਿੱਟੀ ਦਾ, ਕੋਈ ਸਿੱਟ ਕੇ ਦਿਖਾਵੇ, ਦਾਣਾ ਖਵਾਈ ਦਾ ਮਿੱਤਰੋ। ਕਿਤੇ ਗੱਲ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ ਮਿੱਤਰੋ। ਆਹ ਦੇਖ ਲਓ ਬੱਸਾ ਚੁੰਘਾ ਤਾ ਆਪਾਂ, ਥੋੜ੍ਹੇ ਚੁੰਘਾਵਾਂਗੇ ਇਹਨੂੰ, ਬਾਹਲਾ ਨਹੀਂ ਚੁੰਘਾਉਂਦੇ, ਤਾਂ ਸਾਰਾ ਚੁੰਘ ਮੈਂ ਡੇਅਰੀ ਵੀ ਦੁੱਧ ਪਾਉਣਾ ਯਾਰ, 700-800 ਦਾ ਰੋਜ਼ ਦੁੱਧ ਮੈਂ ਵਿਹਲਾ ਪਾ ਦੇਣਾ, ਡੱਕਾ ਨਹੀਂ ਤੋੜਦਾ। ਘਰ ਦੇ ਕਹਿੰਦੇ ਤੂੰ ਕੰਮ ਨਹੀਂ ਕਰਦਾ ਬਾਈ, ਤੁਹਾਡੇ ਕੰਮ ਕਿੰਨਾ ਮੈਂ ਕੰਮ ਕਰਦਾ, ਕੱਖ ਲਿਆਇਆ, ਗੋਹਾ ਰੂੜੀ ਦੇ ਸਿੱਟਿਆ, ਕਿੰਨੀਆਂ ਮੱਝਾਂ ਦੀਆਂ ਧਾਰਾਂ ਕੱਢੀਆਂ, ਸੁੱਕ ਖਣਿਆਈ ਧਾਰ, ਕੱਖ ਰਲਾਏ। ਨਹੀਂ ਮੈਂ ਕੰਮ ਨਹੀਂ ਕੋਈ ਕਰਦਾ, 700-800 ਦਾ ਦੁੱਧ ਡੇਲੀ ਪਾ ਦੇਣਾ। ਅਤੇ ਫਿਰ ਵੀ ਮੈਂ ਘਰੇ ਕੰਮ ਨਹੀਂ, ਫਿਰ ਵੀ ਘਰ ਦੇ ਸਾਡੇ ਕਹਿ ਦਿੰਦੇ ਤੂੰ ਕੰਮ ਨਹੀਂ ਕਰਦਾ। 2025 ਦੇ ਵਿੱਚ ਵੀ ਮੈਂ ਇਹੀ ਕੰਮ ਕਰਨਾ। ਦੋ।